ਰਿਪੁਦਮਨ ਸਿੰਘ ਰੂਪ ਦੇ ਨਾਵਲ ਤੀਲ੍ਹਾ ਦਾ ਅਗਲਾ ਕਾਂਡ 6। ਕੋਡ ਆਫ ਸਿਵਲ ਪ੍ਰੋਸੀਜਰ ਦੀਆਂ ਲੋਕ ਵਿਰੋਧੀ ਸੋਧਾਂ ਦੀ ਲੜਾਈ ਲੰਮੀ ਹੁੰਦੀ ਜਾ ਰਹੀ ਸੀ। ਸਾਰੇ ਭਾਰਤ ਦੀਆਂ ਬਾਰ ਕੌਂਸਲਾਂ ਤੇ ਬਾਰ ਐਸੋਸੀਏਸ਼ਨਾਂ ਇਹਨਾਂ ਸੋਧਾਂ ਵਿਰੁੱਧ ਮੈਦਾਨ ਵਿੱਚ ਆ ਰਹੀਆਂ ਸਨ। ਜਾਪਦਾ ਸੀ ਕਿ ਭਾਰਤ ਦੇ ਲੋਕ, ਵਿਸ਼ੇਸ਼ ਤੌਰ ਤੇ ਵਕੀਲ, ਸਰਕਾਰ ਦੀਆਂ ਗੈਰ ਜਮਹੂਰੀ ਗੱਲਾਂ ਨਹੀਂ ਚੱਲਣ ਦੇਣਗੇ। ਥਾਂ-ਥਾਂ ਉੱਤੇ ਜਲਸੇ ਮੁਜ਼ਾਹਰੇ ਹੋ ਰਹੇ ਸਨ। ਐਤਕੀਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਬਾਰ ਐਸੋਸੀਏਸ਼ਨ ਦੀ ਪ੍ਰਧਾਨ ਇੱਕ ਇਸਤਰੀ ਵਕੀਲ ਨੀਨਾ ਅਰੋੜਾ ਸੀ। ਉਹ ਬਹੁਤ ਧੜੱਲੇਦਾਰ ਸੀ, ਕੋਈ ਖੌਫ ਉਹਦੇ ਨੇੜੇ ਤੇੜੇ ਨਹੀਂ ਸੀ। ਬਾਰ ਐਸੋਸੀਏਸ਼ਨ ਦੇ ਇਤਿਹਾਸ ਵਿੱਚ ਪਹਿਲੀ ਵਾਰ ਕੋਈ ਇਸਤਰੀ ਪ੍ਰਧਾਨ ਜਿੱਤੀ ਸੀ। ਨਹੀਂ ਪ੍ਰਧਾਨ, ਸਕੱਤਰ ਅਤੇ ਵਾਈਸ ਪ੍ਰਧਾਨ ਦੇ ਅਹੁਦੇ ਉੱਤੇ ਕਦੇ ਕਿਸੇ ਲੇਡੀ ਵਕੀਲ ਦਾ ਖੜ੍ਹੇ ਹੋਣ ਦਾ ਹੌਸਲਾ ਨਹੀਂ ਸੀ ਪੈਂਦਾ, ਪਰ ਨੀਨਾ ਅਰੋੜਾ ਆਪਣੇ ਵਿਰੋਧੀ ਵਕੀਲ ਤੋਂ ਭਾਰੀ ਬਹੁਮਤ ਨਾਲ ਜਿੱਤੀ ਸੀ। ਬਾਰ ਦੇ ਵਕੀਲਾਂ ਨੇ ਵੀ ਨੀਨਾ ਅਰੋੜਾ ਵਿੱਚ ਕੋਈ ਗੁਣ ਦੇਖਿਆ ਹੋਵੇਗਾ, ਤਾਂਹੀਓਂ ਇੱਕ ਲੇਡੀ ਵਕੀਲ ਪਹਿਲੀ ਵਾਰ ਪ੍ਰਧਾਨ ਬਣੀ ਸੀ। ਇੱਕ ਦਿਨ ਬਾਰ ਦੇ ਜਨਰਲ ਹਾਊਸ ਨੇ ਫੈਸਲਾ ਕੀਤਾ ਕਿ ਹਾਈ ਕੋਰਟ, ਜ਼ਿਲ੍ਹਾ ਕਚਹਿਰੀਆਂ ਅਤੇ ਕੈਟ ਦੇ ਵਕੀਲ ਸਾਰੇ ਚੰਡੀਗੜ੍ਹ ਵਿੱਚ ਮਾਰਚ ਕਰਨ। ਦੋ ਦੋ ਦੀਆਂ ਲਾਈਨਾਂ ਵਿੱਚ ਲੱਗ ਕੇ ਵਕੀਲਾਂ ਨੇ ਆਪਣਾ ਮਾਰਚ ਸ਼ੁਰੂ ਕੀਤਾ। ਸਰਕਾਰ ਖਿਲਾਫ ਨਾਅਰੇ ਵੱਜ ਰਹੇ ਸਨ। ਜਲੂਸ ਰੌਕ ਗਾਰਡਨ, ਲੇਕ, ਹਰਿਆਣਾ ਅਤੇ ਪੰਜਾਬ ਦੇ ਗਵਰਨਰ ਹਾਊਸ ਵੱਲੋਂ ਹੋ ਕੇ ਸੈਕਟਰ 17 ਦੇ ਪਰੇਡ ਗਰਾਊਂਡ ਵਿੱਚ ਮੁੱਕਿਆ, ਜਿੱਥੇ ਪ੍ਰਧਾਨ ਨੀਨਾ ਅਰੋੜਾ ਨੇ ਵਕੀਲਾਂ ਦਾ ਧੰਨਵਾਦ ਕੀਤਾ। ਕਮਾਲ ਦੀ ਗੱਲ ਇਹ ਸੀ ਕਿ ਕਾਲੇ ਕੋਟ ਦੇ ਹੇਠਾਂ ਸਾੜ੍ਹੀ ਪਹਿਨੀ ਨੀਨਾ ਅਰੋੜਾ ਜਲੂਸ ਦੀ ਅਗਵਾਈ ਤੇਜ਼-ਤੇਜ਼ ਤੁਰ ਕੇ ਕਰ ਰਹੀ ਸੀ। ਕਈ ਵਕੀਲਾਂ ਨੂੰ ਹੌਂਕਣੀ ਚੜ੍ਹੀ ਹੋਈ ਸੀ, ਪਰ ਨੀਨਾ ਅਰੋੜਾ ਬੜੇ ਜੋਸ਼ ਤੇ ਚੜ੍ਹਦੀ ਕਲਾ ਵਿੱਚ ਅਗਵਾਈ ਕਰ ਰਹੀ ਸੀ। ਅਜੇ ਭਾਰਤ ਸਰਕਾਰ ਗਲਤ ਕੀਤੀਆਂ ਸੋਧਾਂ ਠੀਕ ਕਰਨ ਬਾਰੇ ਕੰਨ ਨਹੀਂ ਸੀ ਧਰ ਰਹੀ। ਇਸ ਲਈ ਵਕੀਲਾਂ ਨੇ ਹੁਣ ਭੁੱਖ ਹੜਤਾਲ ਰੱਖਣ ਦਾ ਪ੍ਰੋਗਰਾਮ ਬਣਾ ਲਿਆ ਤਾਂ ਕਿ ਸੰਘਰਸ਼ ਮਘਦਾ ਰਹੇ। ਇਸ ਸਾਰੇ ਸੰਘਰਸ਼ ਵਿੱਚ ਸਿਮਰਨਜੀਤ ਸਿੰਘ ਅਤੇ ਉਹਦਾ ਡੈਡੀ ਨਰਦੇਵ ਸਿੰਘ ਦੇਵ ਨੀਨਾ ਅਰੋੜਾ ਦੇ ਨਾਲ-ਨਾਲ ਰਹੇ। ਸਾਰੇ ਪ੍ਰੈਸ ਨੋਟ ਸਿਮਰਨਜੀਤ ਤਿਆਰ ਕਰਦਾ ਸੀ, ਨੀਨਾ ਅਰੋੜਾ ਸਿਰਫ ਪ੍ਰੈਸ ਨੋਟ ਉੱਤੇ ਦਸਤਖਤ ਕਰਦੀ। ਇੱਕ ਦਿਨ ਸਿਮਰਨਜੀਤ ਦੇ ਡੈਡੀ ਨੇ ਵੀ ਭੁੱਖ ਹੜਤਾਲ ਰੱਖੀ। 24 ਘੰਟੇ ਦੀ ਭੁੱਖ ਹੜਤਾਲ ਨਰਦੇਵ ਸਿੰਘ ਦੇਵ ਲਈ ਮਾਮੂਲੀ ਗੱਲ ਸੀ। ਜਿਹੜਾ ਵਿਅਕਤੀ ਸੈਕਟਰੀਏਟ ਅੱਗੇ ਕਰਮਚਾਰੀਆਂ ਦੀਆਂ ਮੰਗਾਂ ਲਈ 8-8 ਦਿਨਾਂ ਦੀ ਭੁੱਖ ਹੜਤਾਲ ਰੱਖ ਸਕਦਾ ਹੈ, ਉਹਦੇ ਲਈ 24 ਘੰਟੇ ਦੀ ਭੁੱਖ ਹੜਤਾਲ ਛੋਟੀ ਗੱਲ ਸੀ, ਪਰ ਬਾਰ ਦੇ ਵਕੀਲਾਂ ਲਈ ਇਹ ਵੱਡੀ ਗੱਲ ਸੀ। ਵਕੀਲ ਦੇਖਦੇ ਸਨ ਕਿ ਦੋਵੇਂ ਪਿਓ ਪੁੱਤਰ ਸੰਘਰਸ਼ ਵਿੱਚ ਕਿਵੇਂ ਅੱਗੇ ਅੱਗੇ ਹਨ। ਸਾਰੇ ਭਾਰਤ ਵਿੱਚ ਅਜੇ ਤੱਕ ਵੀ ਵਕੀਲਾਂ ਦਾ ਸੰਘਰਸ਼ ਜਾਰੀ ਸੀ। ਹੁਣ ਬਾਰ ਕੌਂਸਲ ਆਫ ਇੰਡੀਆ ਨੇ ਫੈਸਲਾ ਕੀਤਾ ਕਿ ਭਾਰਤ ਪੱਧਰ ਦੀ ਵਿਸ਼ਾਲ ਰੈਲੀ ਦਿੱਲੀ ਵਿਖੇ ਕੀਤੀ ਜਾਵੇ ਤਾਂ ਕਿ ਦਿੱਲੀ ਸਰਕਾਰ ਨੂੰ ਪਤਾ ਲੱਗੇ ਕਿ ਸਾਰੇ ਦੇਸ਼ ਦੇ ਵਕੀਲ ਕਿਵੇਂ ਇਕੱਠੇ ਹੋ ਕੇ ਦਿੱਲੀ ਪਹੁੰਚ ਗਏ। ਵਕੀਲ ਸਰਕਾਰ ਦੇ ਨਾਸੀ ਧੂੰਆਂ ਲਿਆਉਣਾ ਚਾਹੁੰਦੇ ਸਨ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਬਾਰ ਐਸੋਸੀਏਸ਼ਨ ਨੇ ਫੈਸਲਾ ਕੀਤਾ ਕਿ ਦਿੱਲੀ ਰੈਲੀ ਵਿੱਚ ਘੱਟੋ-ਘੱਟ ਦੋ ਬੱਸਾਂ ਭਰ ਕੇ ਲੈ ਕੇ ਜਾਈਏ। ਜਿਵੇਂ ਚੰਡੀਗੜ੍ਹ ਤੋਂ ਦਿੱਲੀ ਨੇੜੇ ਪੈਂਦਾ ਹੈ, ਇਸ ਗੱਲੋਂ ਤਾਂ ਚਾਰ ਪੰਜ ਬੱਸਾਂ ਭਰ ਕੇ ਲੈ ਜਾਣਾ ਬੜੀ ਗੱਲ ਨਹੀਂ ਹੈ, ਪਰ ਜਦੋਂ ਦੋ ਬੱਸਾਂ ਹਾਈ ਕੋਰਟ ਵਿੱਚ ਖੜ੍ਹੀਆਂ ਕੀਤੀਆਂ ਤਾਂ ਦੋ ਬੱਸਾਂ ਤਾਂ ਇੱਕ ਪਾਸੇ ਰਹੀਆਂ, ਇੱਕ ਬੱਸ ਵੀ ਮਸਾਂ ਵਕੀਲਾਂ ਨਾਲ ਭਰੀ, ਪਰ ਸਿਮਰਨਜੀਤ ਅਤੇ ਉਹਦਾ ਡੈਡੀ ਸਭ ਤੋਂ ਮੂਹਰੇ ਹੋ ਕੇ ਬੱਸ ਵਿੱਚ ਬੈਠੇ।
ਆਪ ਹੀ ਨਹੀਂ ਬੈਠੇ, ਬਲਕਿ ਵਕੀਲਾਂ ਨੂੰ ਹੱਥ ਜੋੜ-ਜੋੜ ਬਿਠਾ ਰਹੇ ਸਨ। ਮੁਸ਼ਕਲ ਨਾਲ ਇੱਕ ਬੱਸ ਭਰੀ। ਬਾਰ ਦੀ ਪ੍ਰਧਾਨ ਨੀਨਾ ਅਰੋੜਾ ਦੋਵਾਂ ਪਿਓ ਪੁੱਤਰਾਂ ਨੂੰ ਸੰਘਰਸ਼ ਲਈ ਸਮਰਪਿਤ ਦੇਖ ਕੇ ਬਹੁਤ ਭਾਵੁਕ ਹੋ ਗਈ। ਉਹ ਨਰਦੇਵ ਸਿੰਘ ਦੇਵ ਦੇ ਨੇੜੇ ਆ ਕੇ ਕਹਿਣ ਲੱਗੀ, ਸਰ, ਤੁਹਾਡਾ ਲੜਕਾ ਸਿਮਰਨਜੀਤ ਬਹੁਤ ਇੰਟੈਲੀਜੈਂਟ ਹੈ, ਬਹੁਤ ਸੁਹਿਰਦ ਹੈ। ਤੁਸੀਂ ਦੇਖਣਾ, ਤੁਹਾਡਾ ਲੜਕਾ ਇੱਕ ਵੱਡਾ ਵਕੀਲ ਬਣੇਗਾ, ਜੱਜ ਤੱਕ ਵੀ ਪਹੁੰਚ ਸਕਦਾ ਹੈ। ਆਪਣੇ ਲੜਕੇ ਦੀ ਤਾਰੀਫ ਸੁਣ ਕੇ ਦੇਵ ਦੀ ਛਾਤੀ ਜਿਵੇਂ ਚੌੜੀ ਹੋ ਗਈ ਹੋਵੇ, ਉਹਦੇ ਪੈਰ ਧਰਤੀ ਉੱਤੇ ਨਹੀਂ ਲੱਗ ਰਹੇ ਸਨ। ਬੱਸ ਦਿੱਲੀ ਪਹੁੰਚੀ। ਦਿੱਲੀ ਦੀਆਂ ਜ਼ਿਲ੍ਹਾ ਕਚਹਿਰੀਆਂ ਪਟਿਆਲਾ ਹਾਊਸ ਦੇ ਬਾਹਰ ਬੱਸ ਖੜ੍ਹ ਗਈ। ਸਿਮਰਨਜੀਤ ਅਤੇ ਉਹਦੇ ਡੈਡੀ ਪੰਜਾਬ ਅਤੇ ਹਰਿਆਣਾ ਬਾਰ ਐਸੋਸੀਏਸ਼ਨ ਦਾ ਬੈਨਰ ਦੋਵਾਂ ਪਾਸਿਓਂ ਫੜ ਕੇ ਅੱਗੇ ਅੱਗੇ ਤੁਰਨ ਲੱਗੇ। ਵਕੀਲ ਦੋ ਦੋ ਲਾਈਨਾਂ ਵਿੱਚ ਜਾ ਰਹੇ ਸਨ। ਨੀਨਾ ਅਰੋੜਾ ਪ੍ਰਧਾਨ ਉੱਚੀ ਉੱਚੀ ਨਾਅਰੇ ਮਾਰ ਰਹੀ ਸੀ, ਕੋਡ ਆਫ ਸਿਵਲ ਪ੍ਰੋਸੀਜਰ ਦੀਆਂ ਸੋਧਾਂ ਵਾਪਸ ਲਓ, ਵਾਪਸ ਲਓ। ਭਾਰਤ ਦੇ ਵਕੀਲਾਂ ਦੀ ਏਕਤਾ ਜ਼ਿੰਦਾਬਾਦ, ਜ਼ਿੰਦਾਬਾਦ। ਭਾਰਤ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋ ਤਿੰਨ ਵਕੀਲ ਲਾਈਨਾਂ ਤੋਂ ਬਾਹਰ ਇਹੋ ਨਾਅਰਾ ਮਰਵਾ ਰਹੇ ਸਨ। ਪਟਿਆਲਾ ਹਾਊਸ ਕੋਰਟ ਦੇ ਅੰਦਰ ਬਾਹਰ ਦੂਰ ਤੱਕ ਕਾਲੇ ਕੋਟ ਹੀ ਨਜ਼ਰ ਆ ਰਹੇ ਸਨ। ਜਦੋਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਜਲੂਸ ਕੋਰਟ ਦੇ ਵਿਹੜੇ ਵਿੱਚ ਦਾਖਲ ਹੋਇਆ ਤਾਂ ਅੰਦਰ ਖੜ੍ਹੇ ਵਕੀਲ ਵੀ ਨਾਲ ਹੀ ਬੜੇ ਜੋਸ਼ ਨਾਲ ਨਾਅਰੇ ਮਾਰਨ ਲੱਗੇ। ਹੁਣ ਹੋਰ ਸੂਬਿਆਂ ਦੇ ਵਕੀਲ ਵੀ ਜਲੂਸਾਂ ਵਿੱਚ ਆ ਰਹੇ ਸਨ। ਮੰਗਾਂ ਬਾਰੇ ਬੈਨਰ ਚੁੱਕੇ ਹੋਏ ਸਨ। ਅੱਧੇ ਘੰਟੇ ਵਿੱਚ ਪਟਿਆਲਾ ਹਾਊਸ ਦੀ ਕੋਰਟ ਦਾ ਕੰਪਲੈਕਸ ਨੱਕੋ ਨੱਕ ਭਰ ਗਿਆ। ਲੱਗਦਾ ਸੀ ਜਿਵੇਂ ਕਾਲੇ ਕੋਟਾਂ ਦਾ ਹੜ੍ਹ ਆ ਗਿਆ ਹੋਵੇ। ਬੜੇ ਉੱਚੇ ਮੰਚ ਉੱਤੇ ਸਪੀਕਰ ਰਾਹੀਂ ਵਕੀਲਾਂ ਨੂੰ ਬੈਠਣ ਦੀਆਂ ਅਪੀਲਾਂ ਹੋ ਰਹੀਆਂ ਸਨ। ਬੁਲਾਰੇ ਬੋਲ ਰਹੇ ਸਨ, ਕੋਡ ਆਫ ਸਿਵਲ ਪ੍ਰੋਸੀਜਰ ਦੀਆਂ ਸੋਧਾਂ ਬਾਰੇ ਬੋਲ ਰਹੇ ਸਨ। ਸਰਕਾਰਾਂ ਚੁੱਪਚਾਪ ਕਾਨੂੰਨਾਂ ਵਿੱਚ ਲੋਕ ਵਿਰੋਧੀ ਫੈਸਲੇ ਲੈ ਲੈਂਦੀਆਂ ਹਨ, ਲੋਕ ਵਿਰੋਧੀ ਸੋਧਾਂ ਕਰ ਲੈਂਦੀਆਂ ਹਨ। ਰੈਲੀ ਵਿੱਚ ਖੜ੍ਹੇ ਵਕੀਲ ਬੜੇ ਜੋਸ਼ ਨਾਲ ਨਾਅਰੇ ਮਾਰ ਰਹੇ ਸਨ। ਉਹ ਆਪਣੇ ਨਾਅਰਿਆਂ ਦੀ ਆਵਾਜ਼ ਪ੍ਰਧਾਨ ਮੰਤਰੀ ਦੇ ਕੰਨਾਂ ਤੱਕ ਪਹੁੰਚਾਉਣਾ ਚਾਹੁੰਦੇ ਸਨ। ਹੁਣ ਸਟੇਜ ਸਕੱਤਰ ਬੋਲ ਰਿਹਾ ਸੀ, ਮੈਂ ਹੁਣ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਬਾਰ ਐਸੋਸੀਏਸ਼ਨ ਦੀ ਪ੍ਰਧਾਨ ਪੰਜਾਬ ਦੀ ਸ਼ੇਰਨੀ ਨੀਨਾ ਅਰੋੜਾ ਨੂੰ ਬੇਨਤੀ ਕਰਦਾ ਹਾਂ ਕਿ ਉਹ ਆ ਕੇ ਆਪਣੇ ਵਿਚਾਰ ਪ੍ਰਗਟ ਕਰਨ। ਸ਼ੇਰਨੀ ਨੀਨਾ ਅਰੋੜਾ। ਹੇਠੋਂ ਜ਼ੋਰਦਾਰ ਤਾੜੀਆਂ ਨਾਲ ਨੀਨਾ ਅਰੋੜਾ ਦਾ ਸਵਾਗਤ ਹੋਇਆ। ਜੇ ਕਿਸੇ ਦੇ ਬੋਲਣ ਤੋਂ ਪਹਿਲਾਂ ਇਸ ਤਰ੍ਹਾਂ ਉਸ ਦਾ ਸਵਾਗਤ ਹੋ ਜਾਵੇ ਤਾਂ ਬੋਲਣ ਵਾਲੇ ਦਾ ਹੌਸਲਾ ਹੋਰ ਵੱਧ ਜਾਂਦਾ ਹੈ। ਉਹ ਆਪਣੀ ਗੱਲ ਹੋਰ ਵਿਸ਼ਵਾਸ ਨਾਲ ਕਹਿ ਸਕਦਾ ਹੈ। ਨੀਨਾ ਅਰੋੜਾ ਹੁਣ ਮਾਈਕ ਅੱਗੇ ਖੜ੍ਹੀ ਸੀ। ਉਹਨੇ ਭਾਰਤ ਸਰਕਾਰ ਦੇ ਵਿਰੁੱਧ ਚੰਗੇ ਰਗੜੇ ਲਾਏ। ਉਹਨੇ ਕਿਹਾ, ਸਰਕਾਰਾਂ ਹੁਣ ਅੰਗਰੇਜ਼ਾਂ ਦੀ ਹਕੂਮਤ ਨਾਲੋਂ ਵੀ ਲੋਕ ਵਿਰੋਧੀ ਅਤੇ ਦੇਸ਼ ਵਿਰੋਧੀ ਬਣ ਰਹੀਆਂ ਹਨ। ਉਹਨਾਂ ਨੇ ਕਿਹਾ ਕਿ ਭਲਾ ਦੱਸੋ ਕਿ 1000 ਤੋਂ ਸਿੱਧਾ ਹੀ ਜੁਰਮਾਨਾ 50,000 ਕਰ ਦੇਣਾ ਕਿੱਧਰ ਦਾ ਇਨਸਾਫ ਹੈ? ਕਿਵੇਂ ਇੱਕ ਗਰੀਬ ਆਦਮੀ ਕੋਰਟਾਂ ਵਿੱਚ ਜਾਣ ਦਾ ਹੌਸਲਾ ਕਰ ਸਕਦਾ ਹੈ? ਨੀਨਾ ਅਰੋੜਾ ਦੇ ਬੋਲਣ ਤੋਂ ਪਹਿਲਾਂ ਜਿੰਨੇ ਬੁਲਾਰੇ ਬੋਲੇ ਸਨ, ਉਹਨਾਂ ਸਾਰਿਆਂ ਤੋਂ ਵੱਧ ਸਪਸ਼ਟ ਗੋਈ, ਬੇਬਾਕ ਅਤੇ ਨਿਡਰ ਹੋ ਕੇ ਉਹ ਸਰਕਾਰ ਵਿਰੁੱਧ ਬੋਲ ਰਹੀ ਸੀ। ਇਸ ਲਈ ਵਾਰ-ਵਾਰ ਉਹਦੇ ਬੋਲਣ ਵੇਲੇ ਤਾੜੀਆਂ ਤੇ ਨਾਅਰੇ ਵੱਜ ਰਹੇ ਸਨ। ਨੀਨਾ ਅਰੋੜਾ ਦੇ ਬੋਲਣ ਨਾਲ ਦੂਜੇ ਸੂਬਿਆਂ ਤੋਂ ਆਏ ਵਕੀਲਾਂ ਉੱਤੇ ਬਹੁਤ ਪ੍ਰਭਾਵ ਪਿਆ। ਨੀਨਾ ਅਰੋੜਾ ਦੇ ਬੋਲਣ ਨਾਲ ਲੱਗਦਾ ਸੀ ਕਿ ਪੰਜਾਬ ਅਤੇ ਹਰਿਆਣਾ ਦੇ ਵਕੀਲ ਕਿੰਨੇ ਸੂਝਵਾਨ ਅਤੇ ਸਰਕਾਰ ਵਿਰੁੱਧ ਨਿਡਰ ਹੋ ਕੇ ਬੋਲਣ ਵਾਲੇ ਹਨ।
ਰੈਲੀ ਦੇ ਖਤਮ ਹੋਣ ਮਗਰੋਂ ਚੰਡੀਗੜ੍ਹ ਦੇ ਸਾਰੇ ਵਕੀਲ ਹੌਲੀ-ਹੌਲੀ ਬੱਸ ਵਿੱਚ ਬੈਠਣ ਲੱਗੇ। ਸਿਮਰਨਜੀਤ ਅਤੇ ਉਹਦਾ ਡੈਡੀ ਇਸ ਬੱਸ ਦੇ ਨੇੜੇ ਪਹੁੰਚ ਗਏ। ਨੀਨਾ ਅਰੋੜਾ ਸਿਮਰਨਜੀਤ ਦੇ ਕੋਲ ਆ ਕੇ ਕਹਿਣ ਲੱਗੀ, ਸਿਮਰਨਜੀਤ, ਮੈਂ ਅੱਜ ਦਿੱਲੀ ਹੀ ਰਹਾਂਗੀ, ਮੈਨੂੰ ਇੱਥੇ ਕੋਈ ਕੰਮ ਹੈ, ਤੁਸੀਂ ਖਿਆਲ ਨਾਲ ਸਾਰਿਆਂ ਨੂੰ ਨਾਲ ਲੈ ਕੇ ਚੰਡੀਗੜ੍ਹ ਪਹੁੰਚਣਾ। ਬੱਸ ਚੱਲਣ ਲੱਗੀ। ਲਗਭਗ ਸਾਰੇ ਬੜੇ ਹੀ ਚਾਅ ਨਾਲ ਬੈਠ ਗਏ। ਉਹਨਾਂ ਦੀ ਪ੍ਰਧਾਨ ਨੀਨਾ ਅਰੋੜਾ ਨੇ ਚੰਡੀਗੜ੍ਹ ਦੇ ਵਕੀਲਾਂ ਦਾ ਸਤਿਕਾਰ ਵਧਾ ਦਿੱਤਾ ਸੀ। ਨੀਨਾ ਅਰੋੜਾ ਕਿਸੇ ਹੋਰ ਵਕੀਲ ਨਾਲ ਪੈਦਲ ਹੀ ਜਾ ਰਹੀ ਸੀ। ਬਾਰ ਐਸੋਸੀਏਸ਼ਨ ਦੀਆਂ ਅਗਲੀਆਂ ਚੋਣਾਂ ਹੁਣ ਨੇੜੇ ਆ ਰਹੀਆਂ ਸਨ। ਇੱਕ ਸਾਲ ਐਵੇਂ ਲੰਘ ਜਾਂਦਾ ਹੈ। ਕਈ ਵਕੀਲ ਕਹਿ ਰਹੇ ਸਨ ਕਿ ਘੱਟੋ ਘੱਟ 2 ਸਾਲ ਲਈ ਚੋਣਾਂ ਹੋਣੀਆਂ ਚਾਹੀਦੀਆਂ ਹਨ। ਇੱਕ ਸਾਲ ਦਾ ਸਮਾਂ ਘੱਟ ਹੁੰਦਾ ਹੈ। ਕਮੇਟੀ ਕੋਈ ਕੰਮ ਨਹੀਂ ਕਰ ਸਕਦੀ, ਕਿਸੇ ਕੰਮ ਨੂੰ ਸ਼ੁਰੂ ਕਰਕੇ ਨੇਪਰੇ ਨਹੀਂ ਚਾੜ੍ਹ ਸਕਦੀ। ਪਰ ਇੱਥੇ ਹਾਈ ਕੋਰਟ ਵਿੱਚ ਪਿਰਤ ਹੀ ਅਜਿਹੀ ਸੀ ਕਿ ਹਰ ਸਾਲ ਅਪ੍ਰੈਲ ਦੇ ਪਹਿਲੇ ਸ਼ੁੱਕਰਵਾਰ ਨੂੰ ਵੋਟਾਂ ਪੈਂਦੀਆਂ ਸਨ। ਦੂਜੇ ਦਿਨ ਸ਼ਨੀਵਾਰ ਅਤੇ ਐਤਵਾਰ ਨੂੰ 2 ਛੁੱਟੀਆਂ ਆ ਜਾਂਦੀਆਂ ਸਨ। ਚੋਣਾਂ ਦਾ ਥਕੇਵਾਂ ਲਾਹੁਣ ਖਾਤਰ ਨਾਲੇ ਰਿਵਾਜ ਸੀ ਕਿ ਪ੍ਰਧਾਨ ਦੀ ਪਾਰਟੀ ਨਤੀਜਾ ਨਿਕਲਦੇ ਸਾਰ ਹੁੰਦੀ ਸੀ। ਆਮ ਤੌਰ ਤੇ ਇਹ ਪਾਰਟੀ ਚੰਡੀਗੜ੍ਹ ਕਲੱਬ ਦੇ ਖੁੱਲ੍ਹੇ ਵਿਹੜੇ ਵਿੱਚ ਹੁੰਦੀ ਸੀ। ਅਸਲ ਵਿੱਚ ਇਹ ਪਾਰਟੀ ਕਾਹਦੀ ਹੁੰਦੀ ਸੀ? ਬਸ ਖੇਹ ਖਰਾਬੀ ਹੁੰਦੀ ਸੀ। ਜੇ ਤਾਂ ਵੋਟਾਂ ਦੀ ਗਿਣਤੀ ਵੇਲੇ ਮਾਰਜਨ ਘੱਟ ਹੁੰਦਾ ਤਾਂ ਕੋਈ ਪਤਾ ਨਹੀਂ ਸੀ ਲੱਗਦਾ ਕਿ ਕੌਣ ਜਿੱਤੇਗਾ। ਜੇ ਸੈਂਕੜਿਆਂ ਵਿੱਚ ਹੁੰਦਾ ਤਾਂ ਵੱਧ ਵੋਟਾਂ ਤੋਂ ਅੱਗੇ ਰਹਿਣ ਵਾਲਾ ਪ੍ਰਧਾਨ ਦਾ ਉਮੀਦਵਾਰ ਪਾਰਟੀ ਦੀ ਤਿਆਰੀ ਲਈ ਆਪਣੇ ਬੰਦੇ ਚੰਡੀਗੜ੍ਹ ਕਲੱਬ ਭੇਜ ਦਿੰਦਾ। ਕਈ ਵਾਰ ਨਤੀਜਾ ਨਿਕਲਣ ਤੋਂ ਪਹਿਲਾਂ ਹੀ ਵਕੀਲ ਪਾਰਟੀ ਵਾਲੀ ਥਾਂ ਤੇ ਪਹੁੰਚ ਜਾਂਦੇ ਤੇ ਪਾਰਟੀ ਸ਼ੁਰੂ ਹੋ ਜਾਂਦੀ। ਅਕਤੂਬਰ ਨਵੰਬਰ ਵਿੱਚ ਦੀਵਾਲੀ ਦੇ ਮਗਰੋਂ ਸਿਮਰਨਜੀਤ ਨੇ ਆਪਣੇ ਟੀ ਗਰੁੱਪ ਸਾਥੀਆਂ ਤੇ ਆਪਣੇ ਹੋਰ ਹਮਾਇਤੀ ਅਤੇ ਹਿਤੈਸ਼ੀ ਵਕੀਲਾਂ ਦੀ ਇੱਕ ਵੱਡੀ ਮੀਟਿੰਗ ਕੀਤੀ, ਜਿਸ ਵਿੱਚ ਸਿਮਰਨਜੀਤ ਨੇ ਦੁਬਾਰਾ ਸੈਕਟਰੀ ਦੀ ਪੋਸਟ ਲਈ ਚੋਣ ਲੜਨ ਦਾ ਫੈਸਲਾ ਕਰ ਲਿਆ। ਸਿਮਰਨਜੀਤ ਦੇ ਡੈਡੀ ਤੇ ਸਾਰੇ ਪਰਿਵਾਰ ਨੇ ਪਹਿਲਾਂ ਹੀ ਸੋਚ ਲਿਆ ਸੀ ਕਿ ਐਤਕੀ ਤਾਂ ਜ਼ਰੂਰ ਚੋਣ ਲੜਨੀ ਚਾਹੀਦੀ ਹੈ। ਪਿਛਲੇ ਸਾਲ ਇੱਕ ਮਹੀਨਾ ਚੋਣ ਲੜ ਕੇ ਦੂਜੇ ਨੰਬਰ ਉੱਤੇ ਆਉਣ ਨਾਲ ਹੁਣ ਜਿਵੇਂ ਸਿਮਰਨਜੀਤ ਦਾ ਫਰਜ਼ ਬਣ ਗਿਆ ਸੀ ਚੋਣ ਲੜਨ ਦਾ। ਪਿਛਲੇ ਸਾਲ ਉਹਦੇ ਟੀ ਗਰੁੱਪ ਦੇ ਸਾਥੀ ਜਾਨ ਹੂਲ ਕੇ ਉਹਦੀ ਸਫਲਤਾ ਲਈ ਜੂਝੇ ਸਨ। ਇੱਕ ਦਿਨ ਟੀ ਗਰੁੱਪ ਵਿੱਚ ਸਾਰੇ ਚਾਹ ਪੀ ਰਹੇ ਸਨ। ਹਾਸਾ ਮਖੌਲ ਚੱਲ ਰਿਹਾ ਸੀ। ਬਾਰ ਐਸੋਸੀਏਸ਼ਨ ਦੀਆਂ ਚੋਣਾਂ ਦੀਆਂ ਗੱਲਾਂ ਹੋ ਰਹੀਆਂ ਸਨ। ਪ੍ਰਧਾਨ, ਸਕੱਤਰਾਂ, ਮੀਤ ਪ੍ਰਧਾਨਾਂ ਦੇ ਨਾਂ ਉਮੀਦਵਾਰਾਂ ਵਿੱਚ ਆ ਰਹੇ ਸਨ। ਚੋਣਾਂ ਦੀ ਚਰਚਾ ਬਾਰ ਵਿੱਚ ਹੋਣ ਲੱਗੀ ਸੀ। ਸਿਮਰਨਜੀਤ ਦੇ ਡੈਡੀ ਨੇ ਸਾਰਿਆਂ ਨੂੰ ਕਿਹਾ, ਲਓ ਬਈ, ਸਿਮਰਨਜੀਤ ਐਤਕੀ ਚੋਣ ਲੜੇਗਾ, ਮੈਂ ਤੁਹਾਨੂੰ ਕਹਿ ਦਿੱਤਾ ਹੈ, ਖਰਚੇ ਦੀ ਕੋਈ ਪਰਵਾਹ ਨਹੀਂ ਕਰਨੀ, ਦਿਲ ਖੋਲ੍ਹ ਕੇ ਕਰਨਾ। ਹਾਂ, ਪਰ ਸ਼ਰਾਬ ਕਿਸੇ ਨੂੰ ਨਹੀਂ ਪਿਲਾਉਣੀ, ਇਹ ਆਪਣਾ ਅਸੂਲ ਨਹੀਂ ਤੋੜਨਾ। ਕੋਈ ਨਾਰਾਜ਼ ਹੋਵੇ, ਕੋਈ ਖੁਸ਼ ਹੋਵੇ, ਹਾਂ ਜੇ ਖੁਦਾ ਨਾ ਖਾਸਤਾ ਜਿੱਤ ਗਏ ਤਾਂ ਪਾਰਟੀ ਤੁਸੀਂ ਆਪਣੀ ਮਰਜ਼ੀ ਅਨੁਸਾਰ ਕਰਨੀ, ਖਰਚੇ ਦਾ ਕੋਈ ਫਿਕਰ ਨਹੀਂ ਕਰਨਾ, ਉਹ ਮੈਂ ਕਰਾਂਗਾ, ਤੁਸੀਂ ਕੋਈ ਪੈਸਾ ਇਕੱਠਾ ਨਹੀਂ ਕਰਨਾ ਪਿਛਲੇ ਸਾਲ ਵਾਂਗ। ਪਿਛਲੇ ਸਾਲ ਵਾਲੀ ਤੁਹਾਡੀ ਸੁਹਿਰਦਤਾ ਦੇਖ ਕੇ ਮੈਂ ਤੁਹਾਡੇ ਸਾਰਿਆਂ ਤੋਂ ਬਹੁਤ ਕਾਇਲ ਹੋਇਆ ਹਾਂ। ਜਗਦੀਪ ਕੁਮਾਰ ਨੇ ਖੁਸ਼ੀ ਵਿੱਚ ਤਾੜੀ ਮਾਰੀ। ਲੈ ਵੀ ਅੰਕਲ ਮੰਨ ਗਏ। ਅੰਕਲ ਸਿਮਰਨਜੀਤ ਨੂੰ ਚੋਣ ਲੜਾਉਣ ਲਈ ਆਪ ਕਹਿ ਰਹੇ ਹਨ। ਸੁਣੋ ਬਈ ਸਾਰੇ, ਅੰਕਲ ਆਪ ਕਹਿ ਰਹੇ ਹਨ ਸਿਮਰਨਜੀਤ ਨੂੰ ਸੈਕਟਰੀ ਦੀ ਚੋਣ ਲੜਾਉਣ ਲਈ। ਅੰਕਲ ਮੰਗਵਾਓ ਬਰਫੀ, ਖੁਸ਼ੀ ਵਿੱਚ ਸਾਰਿਆਂ ਦਾ ਮੂੰਹ ਮਿੱਠਾ ਕਰਵਾਈਏ।
ਆਲੇ ਦੁਆਲੇ ਦੇ ਟੀ ਗਰੁੱਪ ਵਾਲੇ ਵੀ ਚੁਕੰਨੇ ਹੋ ਗਏ। ਜਗਦੀਪ ਕੁਮਾਰ ਦਾ ਉੱਚੀ ਦੇ ਕੇ ਕਹਿਣ ਦਾ ਮਤਲਬ ਸਾਰੇ ਸਮਝ ਗਏ। ਉਂਝ ਵੀ ਜਗਦੀਪ ਆਪਣੇ ਆਪ ਹੀ ਤਿੰਨ ਟੀ ਗਰੁੱਪਾਂ ਨੂੰ ਇੱਕ ਹੀ ਸਮਝਦਾ ਸੀ। ਅਸਲ ਵਿੱਚ ਸਿਮਰਨਜੀਤ ਟੀ ਗਰੁੱਪ ਦੇ ਅੱਗੇ ਵਾਲੀ ਤੇ ਉਹਦੇ ਨਾਲ ਸੱਜੇ ਵਾਲੀ ਕੰਧ ਲਾਗੇ ਵਾਲੀ ਟੀ ਗਰੁੱਪ, ਤਿੰਨਾਂ ਦੀ ਆਪਸੀ ਸਮਝ ਇੱਕ ਸੀ। ਤਿੰਨੋਂ ਟੀ ਗਰੁੱਪਾਂ ਬਾਰ ਦੇ ਹਰ ਮਸਲੇ ਵਿੱਚ ਸਮਝੋ ਇੱਕੋ ਰਾਏ ਰੱਖਦੀਆਂ ਸਨ। ਪ੍ਰਧਾਨ ਦੀ ਕਿਸ ਨੂੰ ਵੋਟ ਪੈਣੀ ਹੈ, ਸਕੱਤਰ ਲਈ ਕਿਸ ਨੂੰ ਤੇ ਮੀਤ ਪ੍ਰਧਾਨ ਲਈ ਕਿਸ ਨੂੰ। ਮੇਨ ਮੇਨ ਪੋਸਟਾਂ ਬਾਰੇ ਇਹ ਤਿੰਨਾਂ ਟੀ ਗਰੁੱਪਾਂ ਦੀ ਸਮਝੋ ਇੱਕੋ ਰਾਏ ਹੁੰਦੀ ਸੀ। ਬਾਕੀ ਪੋਸਟਾਂ ਬਾਰੇ ਖੁੱਲ੍ਹ ਹੁੰਦੀ ਸੀ ਕਿ ਅਗਲਾ ਜਿਵੇਂ ਮਰਜ਼ੀ ਕਰੇ। ਦੀਪਿੰਦਰ ਗੁਪਤਾ ਨੇ ਕਿਹਾ, ਬਰਫੀ ਮੈਂ ਮੰਗਵਾਉਂਦਾ ਹਾਂ, ਅੰਕਲ ਕਿਉਂ ਮੰਗਵਾਉਣ? ਅੰਕਲ ਦਾ ਇਜਾਜ਼ਤ ਦੇਣਾ ਹੀ ਬਹੁਤ ਹੈ। ਹੁਣ ਸਾਰੇ ਬਰਫੀ ਖਾ ਰਹੇ ਸਨ। ਸਾਰੇ ਬੜੇ ਖੁਸ਼ ਸਨ ਕਿ ਸਿਮਰਨਜੀਤ ਸੈਕਟਰੀ ਦੀ ਚੋਣ ਲੜੇਗਾ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।